ਮੈਂ ਰਿਸ਼ਤੇਦਾਰਾਂ ਨੂੰ ਦੱਸਿਆ ਨਹੀਂ ਸੀ, ਪੰਦਰਾਂ ਸਾਲਾਂ ਬਾਅਦ ਪਤਾ ਲੱਗਿਆ ਸੀ ਵੀ ਮੈਂ ਕਿੱਥੇ ਆ ਜਾਂ ਕਿੱਥੇ ਆ। ਘਰ ਦੇ ਚਲੋ ਲੱਭਦੇ ਕਰਦੇ ਤਾਂ ਬਹੁਤ ਸੀਗੇ ਵੀ ਹੁੰਦਾ ਹੀ ਆ ਨਾ ਹਰ ਇੱਕ ਨੂੰ ਵੀ ਸਾਡੀ ਕੁੜੀ ਕੋਈ ਗਲਤ ਲਾਈਨ 'ਚ ਨਾ ਚਲੇ ਜਾਵੇ। ਘਰਦਿਆਂ ਨੇ ਮੈਨੂੰ ਸਮਝਾਉਣਾ ਕਰਨਾ ਵੀ ਲੈ ਵੀ ਜਾਣਾ। ਮੈਂ ਜਦੋਂ ਮੁੱਲਾਂਪੁਰ ਆ ਕੇ ਸਟਾਰਟ ਕੀਤਾ ਸੀ ਜੀ, ਮੈਂ ਆਪਣਾ ਲੋਕਾਂ ਨੂੰ ਇੱਥੇ ਸਹੀ ਨਾਮ ਵੀ ਨਹੀਂ ਦੱਸਿਆ ਸੀਗਾ। ਮੇਰਾ ਨਾਮ ਵੈਸੇ ਮਨੀ ਸੀਗਾ, ਪਰ ਮੈਂ ਆਪਣਾ ਲੋਕਾਂ ਨੂੰ ਲੱਕੀ ਨਾਮ ਦੱਸਣਾ, ਕਿਉਂਕਿ ਮੈਨੂੰ ਸੀ ਮੇਰੇ ਘਰ ਦੇ ਮੈਨੂੰ ਲੱਭ ਕੇ ਲੈ ਨਾ ਜਾਣ ਵੀ ਕਿਤੇ। ਫੇਰ ਵੀ ਹੁੰਦਾ ਹੀ ਆ ਨਾ ਵੀ ਹੁਣ ਮੈਂ ਆਪਣਾ ਮਤ ਮਸਾਂ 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 ਕੰਮ ਤੋਰਿਆ।
ਹੂੰ।
ਤਾਂ ਉਹ ਤਾਂ ਫਿਰ ਹੁਣ ਮੈਨੂੰ ਹੀ ਪਤਾ ਸੀ ਜੀ ਮੈਂ ਕਿੱਦਾਂ ਤੋਂ ਕਿੱਦਾਂ, ਕਿੱਥੇ ਕਿਵੇਂ ਕੀਤਾ ਜੀ।
ਹੂੰ।
ਹਾਂਜੀ।
ਜਿਵੇਂ ਕਿ ਟਰੋਮਾ ਸੀਗੇ ਜਿਹੜੇ ਜੁੜੇ ਸੀ ਵੀ ਘਰ ਛੱਡਣਾ ਪਿਆ, ਇਸ ਕਰਕੇ ਲੁਕ ਲੁੱਕ ਕੇ ਜਿਹੜਾ ਕੰਮ ਕਰਨਾ ਪਿਆ।
ਦੇਖੋ ਜੀ, ਇੱਦਾਂ ਜੀ ਘਰ ਦੀ ਕੋਈ ਪ੍ਰੋਬਲਮ ਤਾਂ ਨਹੀਂ ਸੀਗੀ ਜੀ, ਬਸ ਮੈਨੂੰ ਇਹ ਸੀਗਾ ਕਿ ਮੈਂ ਆਪਣਾ ਬਿਜ਼ਨਸ ਕਰਨਾ ਜੀ। ਮੈਂ ਉਦੋਂ ਟੈਂਨਥ ਕਲਾਸ 'ਚ ਸੀ ਜਦੋਂ ਮੈਂ ਆਪਣਾ ਘਰ ਛੱਡਿਆ ਸੀਗਾ।
ਹੂੰ।
ਬਸ ਹੁੰਦਾ ਹੀ ਆ ਕਿ ਮੈਂ ਕੁਛ ਕਰਨਾ ਜ਼ਿੰਦਗੀ 'ਚ ਵੀ ਮੈਂ ਆਪਣੇ ਦਮ 'ਤੇ ਕਰਨਾ ਵਾ, ਮੈਂ ਆਪਣਾ ਦਮ 'ਤੇ ਘਰ ਬਣਾਉਣਾ ਆਪਣੇ ਦਮ 'ਤੇ। ਕਹਿੰਦੇ ਨਾ ਕੁੜੀਆਂ ਦੇ ਘਰ ਨਹੀਂ ਹੁੰਦੇ, ਮੈਨੂੰ ਲੱਗਦਾ ਸੱਚੀ ਕੁੜੀਆਂ ਦੇ ਚਲੋ ਘਰ ਤਾਂ ਨਹੀਂ ਹੁੰਦੇ, ਫਿਰ ਕੁੜੀਆਂ ਵੀ ਚਾਹਣ ਤਾਂ ਆਪਣੇ ਦਮ 'ਤੇ ਬਹੁਤ ਕੁਛ ਕਰ ਸਕਦੀਆਂ ਨੇ।
ਹੂੰ।
ਆਪਣਾ ਸਕਿੱਲ ਰੱਖੋ ਹੱਥ 'ਚ। ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋ ਕੀ ਕੁਛ ਚੱਲਦਾ ਪਿਆ ਜੀ।
ਹੂੰ।
ਕੁੜੀਆਂ ਨੂੰ ਆਪਣੇ ਜੋਗਾ ਇੰਨਾ ਤਾਂ ਹੁਨਰ ਹੋਣਾ ਚਾਹੀਦਾ ਕਿ ਕੱਲ੍ਹ ਨੂੰ ਹੁਣ ਘਰ ਦੇ ਵਿਆਹ ਕਰਦੇ ਆ, ਮਤਲਬ ਹਰ ਪੇਰੈਂਟਸ ਇੱਕ ਵਧੀਆ ਵਰ ਲੱਭਦਾ ਆਪਣੀ ਕੁੜੀ ਮਤਲਬ ਕੁੜੀ ਲਈ, ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਕਿਸ ਕਿਸਮਤ ਆਪਣਾ ਸਾਥ ਨਹੀਂ ਦਿੰਦੀ, ਜ਼ਿੰਦਗੀ ਡਾਵਾਂ ਡੋਲ ਹੁੰਦੀ ਆ, ਤਾਂ ਜੇ ਹੱਥ 'ਚ ਤੁਹਾਡੇ ਸਕਿੱਲ ਹੋਊਗਾ ਤਾਂ ਤੁਸੀਂ ਕਿਤੋਂ ਤੋਂ ਕਿਤੇ ਪਹੁੰਚ ਸਕਦੇ ਹੋ, ਵੀ ਹੱਥ 'ਚ ਹੁਨਰ ਹੋਣਾ ਜ਼ਰੂਰੀ ਆ।
ਹੂੰ। ਹੂੰ।
ਹਾਂਜੀ।
ਜੇ ਅੱਛਾ, ਇਹ ਇਹ ਜਿਵੇਂ ਤੁਸੀਂ ਕਹਿੰਦੇ ਹੋ ਹੁਨਰ ਹੋਣਾ ਜ਼ਰੂਰੀ ਆ, ਲੜਕੀਆਂ ਜਿਹੜੀਆਂ ਅੱਜ ਕੱਲ੍ਹ ਜਿਵੇਂ ਵੂਮਨ ਇੰਪਾਵਰਮੈਂਟ ਨੂੰ ਗਲਤ ਤਰੀਕੇ ਦੇ ਨਾਲ ਲੈ ਜਾਂਦੀਆਂ ਨੇ ਜਾਂ ਫਰੀਡਮ ਨੂੰ ਗਲਤ ਤਰੀਕੇ ਦੇ ਨਾਲ ਲੈ ਜਾਂਦੀਆਂ ਨੇ, ਹੈ ਨਾ, ਵੀ ਅਸੀਂ ਸਾਡੇ ਕੋਲ ਪਾਵਰ ਆ ਗਈ ਹੈ ਅਤੇ ਹੁਣ ਅਸੀਂ ਪਤਾ ਨਹੀਂ ਕੀ ਕਰ ਲਿਆਵਾਂਗੇ, ਹੈ ਨਾ, ਗਲਤ ਤਰੀਕੇ ਦੇ ਨਾਲ ਉਸ ਨੂੰ ਯੂਜ਼ ਕੀਤਾ ਜਾਂਦਾ ਆ। ਤੁਸੀਂ ਪੰਦਰਾਂ ਸਾਲ ਕਿਹਾ ਵੀ ਤੁਸੀਂ ਬਾਹਰ ਸ ਬਾਹਰ ਰਹੇ ਹੋ, ਦੂਰ ਰਹੇ ਹੋ ਆਪਣੇ ਪਰਿਵਾਰ ਦੇ ਕੋਲੋਂ, ਤਾਂ ਉਸ ਵੇਲੇ ਇਹ ਫੀਲ ਨਹੀਂ ਹੁੰਦੀ ਸੀ ਕਿ ਚੀਜ਼ ਇਹ ਕਿ ਘਰਦਿਆਂ ਨੂੰ ਮਿਲਿਆ ਵੀ ਜਾ ਸਕਦਾ ਆ, ਹੈ ਨਾ ਵੀ?
ਦੇਖੋ ਜੀ, ਘਰਦਿਆਂ ਦੀ ਯਾਦ ਆਉਂਦੀ ਸੀ। ਮੈਂ ਅਲੱਗ ਤੋਂ ਨੰਬਰ ਲਿਆ ਸੀਗਾ ਕਿ ਮੈਨੂੰ ਪਤਾ ਸੀਗਾ ਜੀ ਮੈਂ ਆਪਣੀ ਮੰਮੀ ਨਾਲ ਗੱਲ ਕਰਨੀ। ਮੈਂ ਉਹਨਾਂ ਦੀ ਅਲੱਗ ਤੋਂ ਸਿੰਮ ਲਈ ਉਹਨਾਂ ਲਈ, ਮੈਂ ਉਹਨਾਂ ਘਰੇ ਫੋਨ ਲਾਉਣਾ, ਮੈਂ ਉਹਨਾਂ ਦੀ ਆਵਾਜ਼ ਸੁਣ ਕੇ ਫੋਨ ਕੱਟ ਦੇਣਾ, ਕਿਉਂਕਿ ਮੈਨੂੰ ਹੁੰਦਾ ਸੀ ਮੈਂ ਆਪਣੀ ਮੰਮੀ ਨਾਲ ਗੱਲ ਕਰਨੀ। ਪਰ ਮੈਨੂੰ ਪਤਾ ਸੀਗਾ ਜਦੋਂ ਇੱਕ ਕੁੜੀ ਘਰ ਛੱਡਦੀ ਉਹਨਾਂ ਦੇ ਪੇਰੈਂਟਸ ਉਹਨੂੰ ਫਿਰ ਬੁਲਾਉਣਾ ਛੱਡ ਦਿੰਦੇ ਆ ਵੀ ਸਾਡੀ ਕੁੜੀ ਗਲਤ ਲਾਈਨ 'ਚ ਚਲੀ ਗਈ ਹੋਣੀ ਜਾਂ ਕੁਛ ਵੀ। ਤਾਂ ਮੇਰੇ ਘਰ ਦੇ ਮੇਰੇ ਨਾਲ ਗੱਲ ਨਹੀਂ ਸੀ ਕਰਦੇ, ਪਰ ਮੈਂ ਉਹਨਾਂ ਦੀ ਆਵਾਜ਼ ਸੁਣਨ ਲਈ ਅਲੱਗ ਤੋਂ ਸਿੰਮ ਲੈ ਕੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਸੁਣ ਕੇ ਮੈਂ ਫੋਨ ਕੱਟ ਦੇਣਾ, ਵੀ ਮੈਨੂੰ ਹੁੰਦਾ ਸੀ ਮੈਂ ਆਪਣੀ ਮੰਮੀ ਦੀ ਆਵਾਜ਼ ਸੁਣ ਲਈ ਆ।
ਹੂੰ। ਹੂੰ।
ਉਦੋਂ ਮੈਂ ਇੱਦਾਂ ਹੀ ਬਸ ਕਰਿਆ ਜੀ।
ਇਮੋਸ਼ਨਲ ਟੌਰਚਰ ਹੁੰਦੀ ਬਹੁਤ ਜ਼ਿਆਦਾ ਹੈਂ।
ਹਾਂਜੀ।
ਹੁਣ ਵੀ ਮੇਰਾ ਇਮੋਸ਼ਨਲ ਹੋ ਗਏ ਤੁਸੀਂ ਉਹ ਗੱਲਾਂ ਯਾਦ ਕਰਕੇ। ਫਿਰ ਉਹ ਉਦੋਂ ਫਿਰ ਜਦੋਂ ਇਕੱਲੇ ਰਹਿੰਦੇ ਸੀ, ਉਦੋਂ ਨਹੀਂ ਕੋਈ ਨਾਲ ਹੁੰਦਾ ਸੀਗਾ ਇਮੋਸ਼ਨਲ ਸਪੋਰਟ ਦੇ ਲਈ?
ਉਦੋਂ ਤਾਂ ਜੀ ਉਦੋਂ ਤਾਂ ਫਰੈਂਡ ਹੀ ਹੁੰਦੇ ਸੀ ਜੀ ਬਸ ਇੱਕ ਦੋ ਹੀ ਮੇਰੇ ਯਾਰ ਦੋਸਤ। ਵੈਸੇ ਸ਼ੁਰੂ ਤੋਂ ਇੰਨੇ ਨਹੀਂ ਰਹੇ, ਮੈਂ ਇੱਕ ਦੋ ਹੀ ਦੋਸਤ ਰੱਖੇ ਆਪਣੀ ਲਾਈਫ 'ਚ। ਪਹਿਲਾਂ ਵੀ ਮੇਰੇ ਨਾਲ ਉਹੀ ਸੀਗੇ, ਹੁਣ ਵੀ ਹੁਣ ਤੱਕ ਉਹੀ ਜੁੜੇ ਹੋਏ ਨੇ ਜੀ, ਬਸ ਦੋ ਚਾਰ। ਚਲੋ ਅਸੀਂ ਮਿਲਦੇ ਗੁਲਦੇ ਤਾਂ ਨਹੀਂ ਹੈਗੇ, ਪਰ ਫਿਰ ਵੀ ਫੇਸਬੁੱਕ, ਇੰਸਟਾਗ੍ਰਾਮ 'ਤੇ ਬਸ ਉਹੀ ਯਾਰ ਦੋਸਤ ਮੇਰੇ ਪਹਿਲਾਂ ਸੀ, ਉਹੀ ਹੁਣ ਆ ਜੀ। ਬਸ ਇੱਕ ਦੋ ਹੀ ਆ ਮੇਰੀ ਲਾਈਫ 'ਚ, ਹੋਰ ਕੋਈ ਹੈ ਨਹੀਂ ਜੀ ਆਪਣੀ 'ਚ।
ਅਤੇ ਜਿੱਦਣ ਤੁਸੀਂ ਘਰ ਛੱਡਿਆ, ਮਦਰ ਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੋਣੀ, ਲੱਭਣ ਦੀ ਕੋਸ਼ਿਸ਼ ਕੀਤੀ ਹੋਣੀ ਹੈ ਨਾ ਵੀ ਵੀ ਮੇਰੀ ਲੜਕੀ ਜਿਹੜੀ ਆ ਉਹ ਕਿੱਥੇ ਗਈ ਹੋਈ ਹੈ, ਤਾਂ ਉਸ ਵੇਲੇ ਲੱਭ ਹੋ ਸਕਦਾ ਵੀ ਲੱਭ ਵੀ ਲਿਆ ਹੋਵੇ ਕਦੇ, ਹੈ ਨਾ? ਤਾਂ ਗੱਲ ਹੋਈ ਕਦੇ ਉਸ ਵੇਲੇ ਪਹਿਲਾਂ?
ਘਰ ਦੇ ਜੀ ਸਟਾਰਟਿੰਗ ਤੋਂ ਪਹਿਲਾਂ ਮੈਨੂੰ ਦੋ ਤਿੰਨ ਵਾਰੀ ਲੱਭ ਕੇ ਲੈ ਜਾਂਦੇ ਸੀ ਜੀ। ਮੈਂ ਜਦੋਂ ਬਾਰ-ਬਾਰ ਹੀ ਉਹੀ ਕੁਛ ਕਰੀ ਜਾਣਾ, ਚਲੇ ਜਾਣਾ, ਚਲੇ ਜਾਣਾ, ਐਂਡ 'ਤੇ ਆਪਣੇ ਘਰ ਦੇ ਸਾਥ ਛੱਡ ਦਿੰਦੇ ਆ ਵੀ ਯਾਰ ਹੁਣ ਤੂੰ ਚੱਲ, ਤੂੰ ਆਪਣੀ ਮਰਜ਼ੀ ਕਰ, ਹੁਣ ਤੂੰ ਜੋ ਕਰਨਾ ਕਰ।
ਹੂੰ।
ਕਈ ਵਾਰ ਇੱਦਾਂ ਦੇ ਵੀ ਮੋੜ ਆਏ। ਇੱਕ ਪਹਿਲਾਂ ਤਾਂ ਮੈਂ ਜੀਰੇ 'ਚ ਸਟਾਰਟ ਕਰਕੇ ਕਰਨ ਦੀ ਸੋਚੀ, ਫਿਰ ਮੈਂ ਸੋਚਿਆ ਚਲੋ ਇੱਥੇ ਮੇਰੇ ਪੇਰੈਂਟਸ ਕਰਦੇ ਆ, ਮੈਨੂੰ ਇੱਥੇ ਨਹੀਂ ਕਰਨਾ ਚਾਹੀਦਾ।
ਹੂੰ।
ਮੇਰਾ ਬ੍ਰਦਰ ਕਈ ਵਾਰ ਮੇਰੇ ਕੋਲੋਂ ਦੀ ਲੰਘ ਜਾਂਦਾ ਸੀਗਾ ਮੈਨੂੰ ਮੂੰਹ ਫੇਰ ਕੇ। ਅੱਜ ਉਹੀ ਮੇਰੇ ਮੰਮੀ, ਮੇਰਾ ਬ੍ਰਦਰ ਮੇਰੇ ਕੋਲ ਮੇਰੇ ਨਾਲ ਰਹਿ ਰਹੇ ਨੇ। ਪਰ ਮੈਂ ਕਿਸੇ ਟਾਈਮ ਉਹੋ ਜਿਹੇ ਪਲ ਵੀ ਹੰਢਾਏ ਨੇ ਕਿ ਉਹ ਮੈਨੂੰ ਮੂੰਹ ਫੇਰ ਕੇ ਲੰਘਦੇ ਸੀ ਵੀ ਸਾਡੀ ਭੈਣ ਘਰੋਂ ਭੱਜੀ ਹੋਈ ਆ।
ਹੂੰ।
ਪਰ ਕੁੜੀਆਂ ਭੱਜਦੀਆਂ ਨੇ ਹੋਰ ਕੰਮ ਲਈ, ਮੈਂ ਘਰ ਛੱਡਿਆ ਸੀ ਆਪਣੇ ਹੋਰ ਮਤਲਬ ਬਿਜ਼ਨਸ ਦੇ ਲਈ।
ਹੂੰ।
ਮੇਰੇ ਮਨ 'ਚ ਕੋਈ ਹੋਰ ਚੀਜ਼ ਨਹੀਂ ਸੀ, ਮੈਨੂੰ ਬਸ ਇਹੀ ਸੀਗਾ ਕਿ ਮੈਂ ਕੁਛ ਕਰਨਾ ਜ਼ਿੰਦਗੀ 'ਚ। ਹੁਣ ਅੱਜ ਕੱਲ੍ਹ ਕੁੜੀਆਂ ਕਿਸੇ ਹੋਰ ਚੀਜ਼ ਦੇ ਚੱਕਰ 'ਚ ਘਰ ਛੱਡਦੇ, ਪਰ ਆਪਾਂ ਨੂੰ ਵੀ ਉਸੇ ਕੈਟਾਗਰੀ 'ਚ ਫਿਰ ਮਾਂ ਪਿਓ ਸੋਚ ਲੈਂਦੇ ਵੀ ਸਾਡਾ ਬੱਚਾ ਵੀ ਇਸੇ ਲਾਈਨ 'ਚ ਜਾਊਗਾ, ਕੱਲ੍ਹ ਨੂੰ ਗਲਤ ਕਦਮ ਨਾ ਚੱਕ ਲਏ। ਘਰ ਦੇ ਦੋ ਤਿੰਨ ਵਾਰੀ ਮੈਨੂੰ ਵਾਪਸ ਲੈ ਕੇ ਗਏ ਆ। ਹੁਣ ਘਰ ਦੇ ਕਿੰਨਾ ਕੁ ਕਰ ਲੈਣ ਆਪਣੇ ਲਈ, ਬਾਰ-ਬਾਰ ਤਾਂ ਨਹੀਂ ਕਰ ਸਕਦੇ। ਐਂਡ 'ਤੇ ਘਰਦਿਆਂ ਨੇ ਸਾਥ ਛੱਡ ਦਿੱਤਾ ਵੀ ਕਰ ਹੁਣ ਤੂੰ ਜੋ ਮਰਜ਼ੀ ਕਰ, ਹੁਣ ਨਹੀਂ ਅਸੀਂ ਤੇਰੇ ਪਿੱਛੇ ਆਉਂਦੇ।
ਹੂੰ। ਅਤੇ ਫਿਰ ਉਹ ਉਸ ਨੂੰ ਸਟਾਰਟ ਕਰਨ ਦੇ ਲਈ ਤੁਹਾਨੂੰ ਯਾਨੀ ਕਿ ਪੰਦਰਾਂ ਸਾਲ ਲੱਗੇ, ਤੁਸੀਂ ਸਟਾਰਟ ਕੀਤਾ।
ਹਾਂਜੀ।
ਅੱਜ ਦੇ ਹਾਲਾਤ ਕੀ ਨੇ? ਅੱਜ ਕੀ ਲੱਗਦਾ ਹੈ ਕਿ ਵਾਕਈ ਦੇ ਵਿੱਚ ਉਹ ਫੈਸਲਾ ਜਿਹੜਾ ਆ ਵੀ ਪੰਦਰਾਂ ਸਾਲ ਪਹਿਲਾਂ ਲਿਆ ਵੀ ਉਹ ਵਾਕਈ ਵਧੀਆ ਸੀਗਾ?
ਦੇਖੋ ਜੀ, ਮਤਲਬ ਮੈਨੂੰ ਇਹ ਸੀਗਾ ਕਿ ਮੈਂ ਕਰ ਲੈਣਾ, ਪਰ ਟਾਈਮ ਲੱਗਿਆ ਮੈਨੂੰ ਇਸ ਚੀਜ਼ ਲਈ। ਹੁਣ ਦੇਖੋ, ਮੈਂ ਜ਼ਿੰਦਗੀ 'ਚ ਆਪਣੇ ਸਰੀਰ 'ਤੇ ਬਹੁਤ ਚੀਜ਼ਾਂ ਹੰਢਾਈਆਂ, ਮਤਲਬ ਜ਼ਿੰਦਗੀ ਦੇ ਵਿੱਚ ਮੈਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਮੈਨੂੰ ਰਾਤਾਂ ਨੂੰ ਜਾਗ ਜਾਗ ਕੰਮ ਕਰਨਾ ਪਿਆ, ਹੋਰ ਵੀ ਮੈਂ ਬਹੁਤ ਕੁਛ ਹੰਢਾਇਆ ਆਪਣੇ ਆਪ 'ਤੇ। ਪਰ ਅੱਜ ਹੁਣ ਮੈਨੂੰ ਮਾਣ ਮਹਿਸੂਸ ਹੁੰਦਾ ਕਿ ਹਾਂ, ਹੁਣ ਹਾਲੇ ਵੀ ਮੈਂ ਆਪਣੇ ਆਪ ਨੂੰ ਇੱਥੋਂ ਤੱਕ ਨਹੀਂ ਸੋਚਿਆ ਕਿ ਮੈਂ ਕਰ ਲਿਆ ਬਹੁਤ ਕੁਛ। ਹਾਲੇ ਮੈਨੂੰ ਲੱਗਦਾ ਕਿ ਮੈਂ ਬਹੁਤ ਅੱਗੇ ਤੱਕ ਜਾਣਾ ਵਾ, ਮੈਂ ਬਹੁਤ ਕੁਛ ਕਰ ਲੈਣਾ ਹੁਣ ਵੀ, ਮੈਨੂੰ ਇਹ ਲੱਗਦਾ।
ਹੂੰ। ਅੱਛਾ, ਪਿਛੋਕੜ ਤੁਹਾਡਾ ਜੀਰੇ ਦਾ ਸੀਗਾ?
ਹਾਂਜੀ, ਪਿਛੋਕੜ ਅਸੀਂ ਜੀਰੇ ਤੋਂ ਜੀ, ਫਿਰੋਜ਼ਪੁਰ ਦੇ ਕੋਲ ਪੈਂਦਾ ਜੀ।
ਹੂੰ। ਅਤੇ ਫਿਰ ਉਹ ਜੀਰੇ ਤੋਂ ਜਿਵੇਂ ਕਹਿੰਦੇ ਆ ਵੀ ਕਈ ਅਜਿਹੇ ਬਿਜ਼ਨਸ ਵੀ ਚੱਲਦੇ ਪਏ ਨੇ ਜਿਹੜੇ ਸ਼ਾਇਦ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਪਤਾ ਹੋਣਗੇ, ਹੈ ਨਾ?
ਹਾਂਜੀ। ਹਾਂਜੀ।
ਤੁਸੀਂ ਤਾਂ ਫੈਮਿਲੀ ਬੈਕਗਰਾਊਂਡ ਜਿਹੜਾ ਤੁਹਾਡਾ ਹੈਗਾ ਬਿਜ਼ਨਸ ਦਾ ਹੈਗਾ ਆ ਵੀ, ਪਰ ਤੁਸੀਂ ਚਾਹੁੰਦੇ ਸੀਗੇ ਵੀ ਹਾਂ ਵੀ ਇੱਕ ਆਪਣਾ ਬਿਜ਼ਨਸ ਤੋਰਾਂ ਕਿ ਮੇਰਾ ਨਾਮ ਹੋਵੇ ਵੀ ਹਾਂ ਵੀ ਮੈਂ ਕੁੜੀ ਨੇ ਤੋਰਿਆ ਵਾ।
ਹਾਂਜੀ। ਹਾਂਜੀ ਹਾਂਜੀ। ਪਤਾ ਕੀ ਹੁੰਦਾ ਜੀ, ਦੇਖੋ ਜੀ, ਮੈਂ ਇਸ ਚੀਜ਼ ਦੇ ਵਿੱਚ ਨਾ ਆਪਣੇ ਪੰਦਰਾਂ ਸਾਲ ਕਿਸੇ ਰਿਸ਼ਤੇਦਾਰ 'ਚ ਨਹੀਂ ਜਾ ਕੇ ਦੇਖਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਚੱਕ ਲਿਆ ਸੀ, ਘਰ ਦੇ ਸਮਝਾਉਂਦੇ ਸੀ ਵੀ, ਰਿਸ਼ਤੇਦਾਰ ਸਮਝਾਉਂਦੇ ਸੀ ਵੀ ਤੇਰੇ ਵੀਰੇ ਕੁਛ ਨਹੀਂ ਕਰ ਸਕੇ ਜਾਂ ਤੂੰ ਕੀ ਕਰ ਲੈਣਾ, ਵੀ ਅਸੀਂ ਵੱਡੇ ਵੱਡੇ ਬੰਦੇ ਨਹੀਂ ਕੁਛ ਕਰ ਪਾਉਂਦੇ, ਵੀ ਤੂੰ ਕੁੜੀ ਹੋ ਕੇ ਕੀ ਕਰ ਲਏਂਗੀ।
ਹੂੰ।
ਮੈਂ ਉਹਨਾਂ ਨੂੰ ਬਸ ਪ੍ਰੂਫ ਕਰਨਾ ਸੀ ਜੀ ਮੈਂ ਕਰ ਸਕਦੀ ਸੀ, ਮੈਂ ਕਰ ਲਿਆ। ਮੈਂ ਪੰਦਰਾਂ ਸਾਲ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਨਹੀਂ ਦੇਖਿਆ, ਕਿਉਂਕਿ ਮੈਨੂੰ ਇਹੀ ਸੀ ਮੈਂ ਜਦੋਂ ਜ਼ਿੰਦਗੀ 'ਚ ਕੁਛ ਬਣ ਜਾਵਾਂ, ਮੈਂ ਉਹਨਾਂ ਸਾਹਮਣੇ ਉਦੋਂ ਹੀ ਜਾਵਾਂ। ਅੱਜ ਉਹ ਸੱਚੀ ਮਾਣ ਮਹਿਸੂਸ ਕਰਦੇ ਆ ਵੀ ਸੱਚੀ ਕਰ ਲਿਆ। ਸ਼ਾਬਾਸ਼ ਮਿਲਦੀ ਆ ਤਾਂ ਬੰਦੇ ਨੂੰ ਮਾਣ ਤਾਂ ਮਹਿਸੂਸ ਹੁੰਦਾ ਹੀ ਆ ਨਾ, ਵੀ ਜਿਹੜੇ ਕਹਿੰਦੇ ਸੀ ਨਹੀਂ ਕਰ ਪਾਣਾ, ਅੱਜ ਕਰ ਲਿਆ, ਅਤੇ ਅੱਜ ਕਹਿੰਦੇ ਆ ਵੀ ਹਾਂ ਸੱਚੀ ਤੂੰ ਕਰ ਲਿਆ।
ਹੂੰ। ਹੂੰ।
ਹਾਂਜੀ।
ਪਹਿਲੇ ਵਾਰ ਜਦੋਂ ਤੁਸੀਂ ਆਰਡਰਸ ਦੇ ਲਈ ਗਏ ਤਾਂ ਉਸ ਵੇਲੇ ਕੀ ਕੀ ਫੇਸ ਕੀਤਾ ਵਾ?
ਦੇਖੋ ਜੀ, ਕਈ ਤਾਂ ਮਖੌਲ ਉਡਾਉਂਦੇ ਆ, ਕਈ ਹੁਣ ਦੇਖੋ ਜੀ ਕਸਟਮਰ ਜਦੋਂ ਕੋਈ ਕਿਸੇ ਕੋਲ ਆਪਾਂ ਜਾਂਦੇ ਹਾਂ ਨਾ, ਉਹ ਪਹਿਲਾਂ ਤੋਂ ਹੀ ਕਿਸੇ ਕੋਲ ਚੀਜ਼ ਲੈ ਰਿਹਾ ਹੁੰਦਾ, ਤਾਂ ਆਪਣੇ ਨਾਲੋਂ ਸਿੱਧਾ ਤਾਂ ਪਹਿਲੇ ਵਾਰੀ 'ਚ ਤਾਂ ਆਪਾਂ ਨੂੰ ਕੋਈ ਵੀ ਆਰਡਰ ਨਹੀਂ ਦੇਵੇਗਾ।
ਹੂੰ।
ਫਿਰ ਆਪਾਂ ਨੂੰ ਕੋਈ ਨਾ ਕੋਈ ਚੀਜ਼ ਆਪਾਂ ਨੂੰ ਕਰਨੀ ਪੈਂਦੀ ਆ, ਰੇਟ ਘੱਟ ਰੱਖਣਾ ਪੈਂਦਾ, ਕੁਆਲਿਟੀ ਵਧੀਆ ਦੇਣੀ ਪੈਂਦੀ ਆ। ਕਈ ਵਾਰ ਆਪਾਂ ਨੂੰ ਪੱਲਿਓ ਪਾ ਕੇ ਵੀ ਚੀਜ਼ ਦੇਣੀ ਪੈਂਦੀ ਆ ਕਸਟਮਰ ਨੂੰ। ਆਪਾਂ ਸਟਾਰਟਿੰਗ 'ਤੇ ਨਹੀਂ ਕਮਾਉਣ ਲੱਗ ਜਾਂਦੇ, ਸਟਾਰਟਿੰਗ 'ਤੇ ਸਾਰਾ ਕੁਛ ਨਹੀਂ ਹੁੰਦਾ। ਮੈਨੂੰ ਆਪਣੀ ਮਾਰਕੀਟ 'ਚ ਪੈਰ ਜਮਾਉਣ ਲਈ ਬਹੁਤ ਕੁਛ ਕਰਨਾ ਪਿਆ।
ਭਿਖਾਰੀਆਂ ਵਾਂਗੂ ਜਾ ਜਾ ਕੇ ਮੈਂ ਆਰਡਰ ਲਏ ਆ। ਇਹ ਨਹੀਂ ਗਾ ਕਿ ਆਪਾਂ ਹਾਂਜੀ ਫੋਨ ਘੁਮਾ ਦਿੱਤਾ, ਆ ਗਿਆ ਆਰਡਰ। ਹੁਣ ਤਾਂ ਚਲੋ ਆਉਂਦੇ ਆ ਫੋਨ 'ਤੇ, ਹੁਣ ਤਾਂ ਚਲੋ ਸਾਨੂੰ ਲੁਧਿਆਣੇ ਤੋਂ ਕਈ ਫੈਕਟਰੀਆਂ ਤੋਂ ਫੋਨ ਆਏ, ਕਈ ਕਾਫੀ ਵੱਡੀਆਂ ਹੋਰ ਵੀ ਬਹੁਤ ਆਉਂਦੇ ਆ, ਹੋਰ ਸਟੇਟ ਤੋਂ ਵੀ ਆਉਂਦੇ ਆ।
ਹੂੰ।
ਪਰ ਪਹਿਲਾਂ ਜਦੋਂ ਮੈਂ ਸਟਾਰਟਿੰਗ ਕੀਤੀ ਸੀ, ਉਦੋਂ ਤਾਂ ਮਤਲਬ ਮੈਂ ਭਿਖਾਰੀ ਬਣ ਕੇ ਆਰਡਰ ਲੈਣੇ, ਲੋਕਾਂ ਨੇ ਕਹਿਣਾ ਨਹੀਂ ਜੀ ਸਾਡਾ ਤਾਂ ਕੰਮ ਹੈ ਨਹੀਂ ਗਾ। ਹਾਲਾਂਕਿ ਚੰਗੇ ਭਲੇ ਬੰਦਿਆਂ ਦਾ ਵਧੀਆ ਕੰਮ ਸੀਗਾ, ਲੋਕੀ ਆਰਡਰ ਦੇਣ ਦੇ ਮਾਰੇ ਕਹਿੰਦੇ ਸੀ ਕੰਮ ਹੀ ਨਹੀਂ ਹੈਗਾ ਜੀ ਸਾਡਾ ਤਾਂ, ਅਸੀਂ ਤਾਂ ਉੱਥੋਂ ਲੈਂਦੇ ਹਾਂ, ਸਾਨੂੰ ਉੱਥੋਂ ਆਹ ਰੇਟ ਮਿਲਦਾ। ਵੀ ਪਹਿਲਾਂ ਇਹ ਚੀਜ਼ਾਂ ਫੇਸ ਕੀਤੀਆਂ ਨੇ ਜੀ।
ਕਈ ਲੋਕ ਇੱਦਾਂ ਦੇ ਵੀ ਗਲਤ ਨਜ਼ਰ ਰੱਖਦੇ ਹੋਣਗੇ ਵੀ ਇੱਕ ਕੁੜੀ ਹੈ ਇਕੱਲੀ ਤੁਰੀ ਫਿਰਦੀ ਹੈ, ਵੀ ਔਡਰਸ ਲੈਂਦੀ ਹੈ ਨਾ, ਵੀ ਇਹ ਵੀ ਚੀਜ਼ਾਂ ਫੇਸ ਕਰਦੀਆਂ ਨੇ ਕੁੜੀਆਂ।
ਐਕਚੁਅਲੀ ਐਕਚੁਅਲੀ ਮੈਂ ਬੋਇਜ਼ ਲੁੱਕ ਇਸੇ ਕਰਕੇ ਰੱਖੀ ਸੀ, ਮੈਂ ਮੈਨੂੰ ਹਲੇ ਤੀਕਰ ਵੀ ਲੱਗਦਾ ਕਿ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਜੀ ਮੈਂ ਕੁੜੀ ਹਾਂ।
ਹੂੰ।
ਮਤਲਬ ਹੁਣ ਤਾਂ ਚਲੋ, ਤਾਂ ਪਹਿਲਾਂ ਤਾਂ ਮਾਰਕੀਟ 'ਚ ਜਾਣਾ, ਹੁਣ ਤਾਂ ਮਾਰਕੀਟ 'ਚ ਬਹੁਤ ਘੱਟ ਜਾਣਾ। ਬਸ ਮੈਂ ਸਿਰਫ ਅਗਲਿਆਂ ਨਾਲ ਮੈਂ ਜ਼ਿਆਦਾ ਬੋਲਚਾਲ ਨਹੀਂ ਰੱਖੀ ਹੋਈ ਜੀ, ਬਸ ਕਸਟਮਰ ਨੂੰ ਜਾ ਕੇ ਜਦੋਂ ਕਸਟਮਰ ਜੁੜ ਜਾਂਦਾ ਜੀ, ਮੈਂ ਉੱਥੇ ਡੱਬਾ ਉਤਾਰਨਾ, ਉਤਾਰ ਕੇ ਬਸ ਪੇਮੈਂਟ ਅੱਜ ਕੱਲ੍ਹ ਔਨਲਾਈਨ ਹੋ ਜਾਂਦੀ ਹੈ। ਪਹਿਲਾਂ ਤਾਂ ਚਲੋ ਬਹੁਤ ਕੁਛ ਦੇਖਿਆ ਜੀ, ਪਹਿਲਾਂ ਮੈਨੂੰ ਡੇਲੀ ਜਾਣਾ ਪੈਂਦਾ ਸੀ ਪੇਮੈਂਟ ਇਕੱਠੀ ਕਰਨ ਲਈ, ਉਦੋਂ ਬਹੁਤ ਕੁਛ ਦੇਖਿਆ। ਪਰ ਮੈਨੂੰ ਲੱਗਦਾ ਮੇਰੇ ਨਾਲ ਜ਼ਿੰਦਗੀ 'ਚ ਇੱਦਾਂ ਦਾ ਕੋਈ ਹਾਦਸਾ ਨਹੀਂ ਹੋਇਆ ਵੀ ਮਤਲਬ ਰੱਬ ਨੇ ਚਲੋ ਮੇਰੇ 'ਤੇ ਮਿਹਰ ਰੱਖੀ ਹੈ ਇੰਨੀ ਕੁ ਤਾਂ।
ਹੂੰ।
ਹਾਂਜੀ।
ਅੱਛਾ, ਪਰ ਉਹ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੀਆਂ ਲੜਕੀਆਂ ਆਪਣਾ ਫਿਊਚਰ ਬਣਾਉਣ ਦੇ ਲਈ ਵੱਖ-ਵੱਖ ਸਿਟੀਜ਼ ਦੇ ਵਿੱਚ ਜਾਂਦੀਆਂ ਨੇ, ਖਾਸ ਕਰਕੇ ਬਾਹਰਲੇ ਮੁਲਕਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ, ਵੀ ਇੱਥੇ ਕੁਛ ਬਣਦਾ ਨਹੀਂ ਪਿਆ, ਬਾਹਰ ਜਾਂਦੇ, ਉਹਨਾਂ ਨਾਲ ਬਹੁਤ ਗਲਤ ਹੁੰਦਾ ਹੈ ਨਾ, ਵੀ ਉਹ ਲੜਕੀਆਂ ਦੇ ਨਾਲ ਵੀ ਬਹੁਤ ਕੁਛ ਹੁੰਦਾ ਆ, ਵੀ ਨਜ਼ਰੀਏ ਬਦਲ ਜਾਂਦੇ ਨੇ ਬਾਅਦ ਵਿੱਚ ਲੋਕਾਂ ਦੇ।
ਐਕਚੁਅਲੀ ਗੱਲ ਪਤਾ ਕੀ ਹੈ ਜੀ, ਲੋਕ ਕਹਿੰਦੇ ਕੰਮ ਹੈ ਨਹੀਂ, ਬੇਰੁਜ਼ਗਾਰੀ ਆ।
ਹੂੰ।
ਬੇਰੁਜ਼ਗਾਰੀ ਨਹੀਂ ਹੈਗੀ ਜੀ, ਲੋਕੀ ਨਾ ਕੰਮ ਕਰਨਾ ਹੀ ਨਹੀਂ ਚਾਹੁੰਦੇ, ਕੰਮ ਕਰਨ 'ਚ ਨਾ ਸ਼ਰਮ ਮਹਿਸੂਸ ਕਰਦੇ ਨੇ। ਲੋਕਾਂ ਕੋਲ ਨਾ ਜਦੋਂ ਡਿਗਰੀ ਆ ਜਾਂਦੀ ਨਾ, ਲੋਕ ਬਸ ਜੋਬ ਕਰਨਾ ਚਾਹੁੰਦੇ ਆ। ਲੋਕ ਨਾ ਛੋਟੇ ਕੰਮ ਨੂੰ ਵੱਡੇ 'ਚ ਤਬਦੀਲ ਕਰਨਾ ਨਹੀਂ ਬਾਰੇ ਨਹੀਂ ਸੋਚਦੇ। ਲੋਕ ਸੋਚਦੇ ਬਸ ਅਸੀਂ ਤਾਂ ਮਤਲਬ ਸਾਡੇ ਹੱਥ 'ਚ ਡਿਗਰੀ ਆ, ਅਸੀਂ ਤਾਂ ਕੋਈ ਜੋਬ ਹੀ ਕਰਾਂਗੇ।
ਹੂੰ।
ਸ਼ਰਮ ਮਹਿਸੂਸ ਕਰਦੇ ਨੇ ਇਸ ਚੀਜ਼ 'ਚ। ਮੈਨੂੰ ਲੱਗਦਾ ਕਿ ਕੁੜੀਆਂ ਨੂੰ ਆਪਣੇ ਜੋਗਾ ਇੰਨਾ ਜੋਗਾ ਤਾਂ ਕਰ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਕੋਈ ਵੀ ਕਿਤੇ ਵੀ ਜਾ ਕੇ ਜੇ ਤੁਹਾਨੂੰ ਕੋਈ ਲੋੜ ਪਵੇ ਤਾਂ ਤੁਸੀਂ ਉਹਨੂੰ ਕਰ ਸਕੋ, ਵੀ ਹੁਨਰ ਹੋਣਾ ਜ਼ਰੂਰੀ ਆ ਕੁੜੀ ਦੇ ਹੱਥ 'ਚ ਜੀ।
ਹੂੰ। ਹੂੰ।
ਹਾਂਜੀ।
ਕਈ ਲੋਕ ਲੋਕ ਇੱਦਾਂ ਵੀ ਤੁਹਾਨੂੰ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਯਾਰ ਵੀ ਤੁਸੀਂ ਘਰ ਛੱਡਤਾ ਵੀ ਹੈ ਨਾ, ਵੀ ਇਹਦੇ ਨਾਲ ਸੁਸਾਇਟੀ 'ਤੇ ਇੰਪੈਕਟ ਵੀ ਕੀ ਪਊ, ਨਾਲ ਦੇ ਮੁੰਡੇ ਕੁੜੀਆਂ 'ਤੇ ਕੀ ਇੰਪੈਕਟ ਪਊਗਾ, ਵੀ ਕੱਲ੍ਹ ਨੂੰ ਕਿਤੇ ਉਹ ਨਾ ਭੱਜ ਜਾਣ, ਵੀ ਮੈਂ ਵੀ ਸ਼ਾਇਦ ਇੱਦਾਂ ਕੁਛ ਕਰ ਲਵਾਂ।
ਦੇਖੋ ਜੀ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਘਰ ਛੱਡੋ, ਘਰ 'ਚ ਰਹਿ ਕੇ ਵੀ ਬਹੁਤ ਕੁਛ ਕੀਤਾ ਜਾ ਸਕਦਾ।
ਹੂੰ।
ਪਰ ਮੈਨੂੰ ਲੱਗਦਾ ਸੀ ਮੇਰਾ ਘਰ 'ਚ ਰਹਿ ਕੇ ਕੁਛ ਨਹੀਂ ਹੋਣਾ, ਕਿਉਂਕਿ ਮੇਰੇ ਮੰਮੀ ਪਾਪਾ ਨੇ ਮੈਨੂੰ ਕਿਹਾ ਸੀ ਤੂੰ ਬਾਹਰ ਨਹੀਂ ਜਾਣਾ, ਵੀ ਤੂੰ ਨਹੀਂ ਬਿਜ਼ਨਸ ਕਰਨਾ, ਅਸੀਂ ਹੈਗੇ ਹਾਂ।
ਹੂੰ।
ਤਾਂ ਮੈਨੂੰ ਲੱਗਦਾ ਸੀ ਮੇਰੇ ਘਰ ਦੇ ਉਹਨਾਂ ਨਹੀਂ ਕਰ ਪਾਏ ਜਿੰਨਾ ਮੈਂ ਕਰ ਸਕਦੀ ਹਾਂ, ਮੇਰੀਆਂ ਨਜ਼ਰਾਂ 'ਚ ਬਸ ਮੈਨੂੰ ਇਹ ਸੀਗਾ, ਮੈਂ ਇਸ ਕਰਕੇ ਆਪਣਾ ਘਰ ਛੱਡਿਆ। ਮੈਨੂੰ ਮੈਂ ਇਹ ਨਹੀਂ ਕਿਸੇ ਨੂੰ ਸਲਾਹ ਦਿੱਤੀ ਵੀ ਕਿਸੇ ਨੂੰ ਵੀ ਆਪਾਂ ਨਹੀਂ ਕਹਿ ਸਕਦੇ ਵੀ ਤੁਸੀਂ ਘਰ ਛੱਡੋ।
ਹੂੰ।
ਬਹੁਤ ਘਰ ਦੇ ਇਹੋ ਜਿਹੇ ਹੁੰਦੇ ਵੀ ਆਪਣੇ ਬੱਚਿਆਂ ਦੀ ਸਪੋਰਟ ਕਰਦੇ ਆ ਵੀ ਹਾਂ ਤੁਸੀਂ ਕਰ ਸਕਦੇ।
ਹੂੰ।
ਮੇਰੇ ਪੇਰੈਂਟਸ ਚਲੋ ਇੱਦਾਂ ਦੇ ਨਹੀਂ ਸੀ, ਉਹਨਾਂ ਨੇ ਨਹੀਂ ਸਪੋਰਟ ਕੀਤੀ, ਉਹਨਾਂ ਨੇ ਮੇਰੇ 'ਤੇ ਯਕੀਨ ਨਹੀਂ ਕੀਤਾ ਵੀ ਸਾਡੀ ਕੁੜੀ ਇੱਦਾਂ ਕਰ ਲੂ। ਹੁਣ ਪਰ ਤੁਸੀਂ ਮੇਰੀ ਮੰਮੀ ਨਾਲ ਗੱਲ ਕੀਤੀ ਆ, ਹੁਣ ਤੁਸੀਂ ਦੇਖ ਹੀ ਲਿਆ ਵੀ ਮਾਣ ਮਹਿਸੂਸ ਕਰਦੇ ਨੇ।
ਹੂੰ।
ਪਹਿਲਾਂ ਤਾਂ ਹਰ ਕੋਈ ਬੰਦਾ ਬ ਮਤਲਬ ਪੇਰੈਂਟਸ ਸੋਚਦਾ ਹੀ ਆ ਨਾ ਵੀ ਸਾਡਾ ਬੱਚਾ ਕੋਈ ਗਲਤ ਸਟੈਪ ਨਾ ਚੱਕ ਲਏ ਜਾਂ ਕੁਛ ਨਹੀਂ ਕਰ ਪਾਊਗਾ, ਹਰੇਕ ਹੀ ਸੋਚਦਾ। ਪਰ ਉਹਨੂੰ ਕਰਕੇ ਵੀ ਦਿਖਾਓ ਨਾ, ਉਹਨੂੰ ਸਾਬਿਤ ਕਰਕੇ ਦਿਖਾਓ ਵੀ ਹਾਂ ਅਸੀਂ ਕਰ ਸਕਦੇ ਹਾਂ ਜੀ।
ਹੂੰ।
ਹਾਂਜੀ।
ਅੱਛਾ, ਕਦੇ ਜਿਵੇਂ ਟਰੋਮਾਸ ਦੀ ਗੱਲ ਕਰਦੇ ਹਾਂ, ਕੋਈ ਇਮੋਸ਼ਨਲ ਬੰਦਾ ਬਹੁਤ ਹੋਇਆ ਹੁੰਦਾ ਵਾ, ਕੁਝ ਅਜਿਹੇ ਪਲ ਹੁੰਦੇ ਜਿਹੜੇ ਬੰਦੇ ਨੂੰ ਤੰਗ ਕਰ ਦਿੰਦੇ ਨੇ ਨਾ, ਗਲਤ ਰਾਹ ਚਲੇ ਜਾਂਦੇ ਨੇ, ਚਲੋ ਇਹ ਚੀਜ਼ ਅਸੀਂ ਕਦੇ ਨਹੀਂ ਬੋਲ ਸਕਦੇ ਉਹ ਵਰਡ ਵੀ, ਕਈ ਵਾਰ ਲੋਕ ਸੁਸਾਈਡ ਕਰਨ ਨੂੰ ਲੈ ਕੇ ਹੈ ਨਾ ਹੋ ਜਾਂਦੇ ਨੇ ਵੀ ਯਾਰ ਮੈਂ ਜ਼ਿੰਦਗੀ ਸਮਾਪਤ ਕਰ ਲਾਂ ਵੀ ਮੈਂ ਤਾਂ ਬਹੁਤ ਕੁਝ ਝੱਲ ਲਿਆ। ਇਹੋ ਜਿਹੇ ਮੌਕੇ ਵੀ ਆਏ ਕਦੇ ਵੀ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਈਆਂ ਨੈਗੇਟਿਵ?
ਉਹ ਕੁੜੀਆਂ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਡਰ ਜਾਂਦੀਆਂ। ਮੈਂ ਭੁੱਖੇ ਰਹਿ ਕੇ ਵੀ ਦਿਨ ਕੱਟੇ ਆ ਜੀ, ਮੈਂ ਸਭ ਕੁਛ ਝੱਲਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਹੀ ਚੱਕ ਲਿਆ ਸੀ, ਮੈਂ ਘਰਦਿਆਂ ਤੋਂ ਥੋੜ੍ਹਾ ਨਾ ਸਪੋਰਟ ਲੈਣੀ ਸੀ ਵੀ ਘਰਦਿਆਂ ਨੂੰ ਥੋੜ੍ਹਾ ਨਾ ਕਹਿਣਾ ਸੀ ਪੈਸੇ ਪਾ ਦਿਓ ਅਕਾਊਂਟ 'ਚ।
ਹੂੰ ਹੂੰ
ਜਦੋਂ ਘਰਦਿਆਂ ਨੇ ਕਹਿਣਾ ਤੂੰ ਆਪਣੀ ਮਰਜ਼ੀ ਨਾਲ ਘਰ ਛੱਡਿਆ, ਅਸੀਂ ਥੋੜ੍ਹਾ ਨਾ ਪਾਵਾਂਗੇ, ਮੈਨੂੰ ਜਵਾਬ ਤਾਂ ਇਹੀ ਮਿਲਣਾ ਸੀ।
ਹੂੰ
ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਆ, ਸਾਰਾ ਕੁਛ ਇੱਕ ਦਿਨ 'ਚ ਨਹੀਂ ਮਿਲ ਜਾਂਦਾ। ਲੋਕੀ ਕਹਿ ਦਿੰਦੇ ਆ ਨਾ, ਹੁਣ ਲੋਕਾਂ ਨੇ ਤਾਂ ਇਹ ਕਹਿ ਦੇਣਾ ਵੀ ਤੁਹਾਡੀ ਕਿਸਮਤ ਸਾਥ ਦੇਗੀ, ਤੁਸੀਂ ਤਾਂ ਕਰ ਲਿਆ। ਕਿਸਮਤ ਉਹਨੂੰ ਕਹਿੰਦੇ ਜਿਹੜੀ ਤੁਹਾਡੀ ਰਾਤੋਂ ਰਾਤ ਬਣ ਜਾਏ, ਉਹ ਕਿਸਮਤ ਨਹੀਂ ਹੁੰਦੀ। ਜਿਹਨੇ ਜਿੱਥੇ ਤੁਸੀਂ ਦਸ ਸਾਲ ਧੱਕੇ ਖਾਧੇ, ਪੰਦਰਾਂ ਸਾਲ, ਵੀਹ ਸਾਲ ਧੱਕੇ ਖਾਧੇ, ਉਹਨੂੰ ਕਿਸਮਤ ਨਹੀਂ ਕਿਹਾ ਜਾਂਦਾ, ਉਹਨੂੰ ਮਿਹਨਤ ਕਿਹਾ ਜਾਂਦਾ।
ਹੂੰ।
ਹਾਂਜੀ।
ਅੱਛਾ, ਇਹ ਇੰਨੀ ਹਿੰਮਤ ਲੈ ਕੇ ਕਿੱਥੋਂ ਆਉਂਦੇ ਹੋ ਨਾ ਵੀ ਇੱਕ ਤਾਂ ਤੁਸੀਂ ਬੇਬਾਕੀ ਦੇ ਨਾਲ ਬੋਲਦੇ ਹੋ ਨਾ ਵੀ ਜੋ ਹੈਗਾ ਮਨ ਦੇ ਵਿੱਚ ਬੋਲ ਦੇਣਾ ਵਾ, ਫਿਰ ਉਸ ਤੋਂ ਬਾਅਦ ਇੰਨੀ ਪਾਵਰ ਰੱਖਣੀ ਕਿ ਪੋਜ਼ੀਟਿਵ ਵੀ ਰਹਿਣਾ ਹੈ, ਕੰਮ ਵੀ ਕਰਨਾ ਹੈ, ਇੰਨਾ ਕੁਛ ਕਿਵੇਂ?
ਦੇਖੋ ਜੀ, ਮੇਰੇ ਕੋਲ ਹੁਣ ਇੰਨੇ ਬੰਦੇ ਕੰਮ ਕਰਦੇ ਆ, ਘੱਟੋ ਘੱਟ ਦਸ ਪੰਦਰਾਂ ਜਾਣੇ ਕੰਮ ਹੋਣਗੇ। ਮੈਂ ਤਾਂ ਇਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਆਪਣਾ ਕੁਛ ਸਿੱਖ ਕੇ ਕਿਤੇ ਵੀ, ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਮੇਰੀ ਰੋਜੀ 'ਚ ਨਾ ਰੋ ਕੱਲ੍ਹ ਨੂੰ ਲੱਤ ਮਾਰ ਦਿਓ, ਵੀ ਤੁਹਾਨੂੰ ਮੈਂ ਇੰਨਾ ਹੁਨਰ ਦੇ ਤਾ, ਕੱਲ੍ਹ ਨੂੰ ਤੁਸੀਂ ਆਪਣੇ ਕਿਸੇ ਵੀ ਸ਼ਹਿਰ 'ਚ ਜਾ ਕੇ ਆਪਣਾ ਬਿਜ਼ਨਸ ਸੈੱਟ ਕਰ ਸਕਦੇ ਹੋ।
ਹੂੰ ਹੂੰ
ਹੁਣ ਮੈਨੂੰ ਕਈ ਥਾਵਾਂ ਤੋਂ ਫੋਨ ਆਇਆ, ਬਰਨਾਲੇ ਦੋ ਫੈਕਟਰੀਆਂ ਖੁੱਲ੍ਹੀਆਂ ਜੀ, ਮੇਰੇ ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਖੋਲ੍ਹੀਆਂ ਫੈਕਟਰੀਆਂ। ਮੇਰੇ ਕੋਲ ਨੰਬਰ ਆ ਬਕਾਇਦਾ, ਉਹਨਾਂ ਦੇ ਮੈਸੇਜ ਆ ਮੇਰੇ ਕੋਲੇ।
ਹੂੰ
ਬਰਨਾਲੇ ਖੁੱਲ੍ਹੀਆਂ ਨੇ, ਚ ਕਿਸੇ ਨੇ ਚੰਡੀਗੜ੍ਹ ਸਟਾਰਟ ਕਰਨਾ ਵਾ, ਮੁ ਸ਼੍ਰੀ ਮੁਕਤਸਰ ਸਾਹਿਬ ਕਰਨਾ ਜੀ।
ਹੂੰ
ਮੈਨੂੰ ਖੁਸ਼ੀ ਮਿਲਦੀ ਹੈ ਵੀ ਕੋਈ ਮੇਰੀ ਵੀਡੀਓ ਦੇਖ ਕੇ ਕੋਈ ਕੰਮ ਕਰ ਰਿਹਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਹਾਂ ਕੋਈ ਆਪਾਂ ਨੂੰ ਦੇਖ ਕੇ ਮੋਟੀਵੇਟ ਹੋ ਰਿਹਾ।
ਹੂੰ
ਬਸ ਮੈਂ ਤਾਂ ਇਹੀ ਸਾਰਿਆਂ ਨੂੰ ਵੀ ਆਪਾਂ ਤਾਂ ਸਹੀ ਸਲਾਹ ਦੇਈਦੀ ਆ। ਹੁਣ ਆਹ ਬੱਚੇ ਆ ਜਿਹੜੇ ਕੰਮ ਕਰਦੇ, ਕੋਈ ਨਸ਼ਾ ਕਰਦਾ, ਕੋਈ ਸੜਕ ਬਣਾਉਣ ਜਾਂਦਾ ਸੀ, ਕੋਈ ਕੁਛ ਕਰਦਾ ਸੀ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਆ ਕੇ ਆਪਣਾ ਕੋਈ ਸਕਿੱਲ ਸਿੱਖੋ, ਕੱਲ੍ਹ ਨੂੰ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕੋ, ਵੀ ਉਹ ਚੀਜ਼ਾਂ ਸਿੱਖਣ 'ਚ ਫਾਇਦਾ। ਹੁਣ ਤੁਸੀਂ ਜਿਹੜੀ ਲਾਈਨ 'ਚ ਤੁਸੀਂ ਜਾਂਦੇ ਸੜਕਾਂ ਬਣਾਉਣਾ, ਇਹ ਕੋਈ ਬਿਜ਼ਨਸ ਥੋੜ੍ਹਾ ਨਾ, ਇਹ ਤਾਂ ਤੁਸੀਂ ਦਿਹਾੜੀ ਕਰ ਰਹੇ ਹੋ।
ਹੂੰ ਹੂੰ
ਹੁਣ ਸਾਨੂੰ ਕਈ ਕਹਿੰਦੇ ਤੁਸੀਂ ਬੱਚਿਆਂ ਤੋਂ ਕੰਮ ਕਰਾਉਂਦੇ ਹੋ, ਅਸੀਂ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇ ਜੀ। ਸਾਡੇ ਕੋਲ ਅਸੀਂ ਕਮਿਸ਼ਨ 'ਤੇ ਕੰਮ ਕਰਾਉਂਦੇ ਹਾਂ, ਕਿਸੇ ਨੂੰ ਅਸੀਂ ਦਿਹਾੜੀ ਨਹੀਂ ਦਿੰਦੇ।
ਹੂੰ
ਕੋਈ ਜਿੰਨਾ ਕੰਮ ਕਰੇਗਾ ਅਗਲਾ ਉਨਾ ਹੀ ਆਪਣੇ ਪੈਸੇ ਲੈ ਜਾਂਦਾ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਜੀ।
ਹੂੰ। ਅੱਛਾ, ਸਿਖਾ ਰਹੇ ਹੋ ਮਤਲਬ ਉਹਨਾਂ ਨੂੰ ਇਹ ਚੀਜ਼?
ਹਾਂ, ਸਿੱਖ ਵੀ ਰਹੇ ਨੇ ਜੀ, ਸਿੱਖ ਵੀ ਰਹੇ ਨੇ, ਕੱਲ੍ਹ ਨੂੰ ਆਪਣਾ ਵੀ ਕਰ ਸਕਦੇ ਨੇ ਅਤੇ ਅਸੀਂ ਪੈਸੇ ਵੀ ਦਿੰਦੇ ਹਾਂ ਨਾਲ। ਅਸੀਂ ਫਰੀ 'ਚ ਕਿਸੇ ਤੋਂ ਵੀ ਨਹੀਂ ਕਰਾਉਂਦੇ।
ਹੂੰ
ਸਾਡੇ ਕੋਲ ਕੋਈ ਇੱਕ ਦਿਨ ਵੀ ਕੰਮ ਕਰਕੇ ਜਾਂਦਾ ਜੀ, ਅਸੀਂ ਇੱਕ ਦਿਨ ਦੇ ਵੀ ਪੈਸੇ ਦਿੰਦੇ ਹਾਂ ਉਹਨਾਂ ਨੂੰ।
ਹੂੰ।
ਹਾਂਜੀ।
ਵੀ ਅੱਛਾ, ਵੀ ਮਤਲਬ ਤੁਸੀਂ ਆਓ ਸਾਡੇ ਕੋਲ ਕੰਮ ਕਰਕੇ ਦੇਖੋ, ਜੇ ਮਨ ਕੀਤਾ ਤਾਂ ਅਸੀਂ ਤੁਹਾਨੂੰ ਹੋਰ ਸਿਖਾਵਾਂਗੇ ਵੀ ਕੀ ਚੀਜ਼ ਕਰੀ ਜਾਂਦੀ ਹੈ।
ਕਈ ਦੁਕਾਨਾਂ ਵਾਲੇ ਹੁੰਦੇ ਆ ਨਾ ਵੀ ਕੱਲ ਪਹਿਲਾਂ ਕੰਮ ਸਿੱਖੋ ਜੀ, ਦੋ ਮਹੀਨੇ ਉੱਦਾਂ ਹੀ ਲਵਾ ਲੈਂਦੇ ਆ। ਸਾਡੇ ਕੋਲ ਤਾਂ ਕੋਈ ਇੱਕ ਦਿਨ ਵੀ ਆ ਕੇ ਕਰਦਾ, ਕੋਈ ਪੰਜਾਹ ਦਾ ਕਰੇ ਚਾਹੇ ਕੋਈ ਸੌ ਦਾ ਕਰੇ, ਅਸੀਂ ਉਹਨਾਂ ਨੂੰ ਵੀ ਪੈਸੇ ਦਿੰਦੇ ਹਾਂ ਵੀ ਭਾਈ ਕਿਸੇ ਦੀ ਮਿਹਨਤ, ਕਿਸੇ ਦਾ ਹੱਕ ਨਹੀਂ ਰੱਖਣਾ ਵੀ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਨੇ, ਕਿਉਂਕਿ ਮੈਂ ਵੀ ਪਹਿਲਾਂ ਬਹੁਤ ਕੁਛ ਸਟਰਗਲ ਕੀਤਾ।
ਹੂੰ
ਮਤਲਬ ਦੇਖੋ ਜੀ, ਅਚਾਰ ਫੈਕਟਰੀ 'ਚ ਕੰਮ ਕੀਤਾ, ਗਲਾਸ ਫੈਕਟਰੀ 'ਚ ਕੰਮ ਕੀਤਾ, ਬੋਤਲ ਧੋਣ ਦਾ ਕੰਮ ਕੀਤਾ। ਮਤਲਬ ਮੈਂ ਕਿਤੇ ਪੰਦਰਾਂ ਦਿਨ ਲਾ ਦੇਣੇ, ਦਸ ਦਿਨ ਲਾ ਦੇਣੇ, ਮੈਂ ਨਹੀਂ ਪੈਸੇ ਲਏ ਆਪਣੇ। ਹੁਣ ਮੈਂ ਪੰਦਰਾਂ ਪੰਦਰਾਂ ਦਿਨਾਂ ਦੇ ਥੋੜ੍ਹਾ ਨਾ ਪੈਸੇ ਮੰਗਣੇ ਸੀ, ਪਰ ਮੈਨੂੰ ਮਹਿਸੂਸ ਹੁੰਦਾ ਨਾ ਯਾਰ, ਮੈਂ ਉਸ ਟਾਈਮ 'ਤੇ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਨਾ ਵੀ ਜੇ ਮੈਨੂੰ ਪੰਦਰਾਂ ਦਿਨਾਂ ਦੇ ਪੈਸੇ ਮਿਲਦੇ।
ਹੂੰ
ਉਹ ਚੀਜ਼ਾਂ ਨੂੰ ਦੇਖ ਕੇ ਵੀ ਮੈਂ ਕਿਸੇ ਕੋਈ ਬੱਚਾ ਮੇਰੇ ਕੋਲ ਇੱਕ ਦਿਨ ਵੀ ਕੰਮ ਕਰਨ ਆਉਂਦਾ, ਮੈਂ ਉਹਨਾਂ ਨੂੰ ਵੀ ਉਸ ਚੀਜ਼ ਦੇ ਪੈਸੇ ਦਿੱਤੇ ਆ ਜੀ।
ਅੱਛਾ, ਬੋਤਲਾਂ ਧੋਣ ਦੇ ਵੀ ਤੁਸੀਂ ਕੰਮ ਕੀਤਾ ਵਾ ਹੈਂ, ਉਹ ਉਹ ਕਿੰਨਾ ਚਿਰ ਕੀਤਾ?
ਮੈਂ ਬਸ ਜੀ ਕਿਤੇ ਦਸ ਦਿਨ ਪੰਦਰਾਂ ਦਿਨ ਲਾਏ, ਮੈਨੂੰ ਲੱਗਦਾ ਮੈਂ ਕਿਤੇ ਮਹੀਨਾ ਲਾਇਆ ਹੀ ਨਹੀਂ ਹੋਣਾ। ਐਂਡ 'ਤੇ ਮੈਨੂੰ ਇਹੀ ਸੀਗਾ ਕਿ ਮੈਂ ਤਾਂ ਬਿਜ਼ਨਸ ਕਰਨਾ, ਇਹ ਚੀਜ਼ਾਂ 'ਚ ਮੇਰਾ ਬਿਜ਼ਨਸ ਮੈਨੂੰ ਦਿਖ ਨਹੀਂ ਰਿਹਾ ਸੀਗਾ।
ਹੂੰ।
ਮੈਂ ਅਚਾਰ ਫੈਕਟਰੀ 'ਚ ਵੀ ਕੀਤਾ ਜੀ, ਬੋਤਲਾਂ ਧੋਣ ਦਾ ਕੰਮ ਵੀ ਕੀਤਾ, ਕੱਚ ਖੁੱਭ ਜਾਂਦਾ ਸੀ ਜੀ। ਹੁਣ ਦੇਖੋ ਸਟਾਰਟਿੰਗ 'ਤੇ ਬੰਦਾ ਜਾਂਦਾ।